ਲੋਕ ਸਭਾ ਚੋਣਾਂ ਤੋਂ ਪਹਿਲਾਂ ਰਾਜਪੁਰਾ ਦੇ ਵਿੱਚ ਬੀਜੇਪੀ ਦੇ ਵਰਕਰਾਂ ਅਤੇ ਵੱਡੇ ਲੀਡਰਾਂ ਦੇ ਵਿੱਚ ਉਸ ਸਮੇਂ ਭਾਰੀ ਉਤਸ਼ਾਹ ਵੇਖਣ ਨੂੰ ਮਿਲਿਆ, ਜਦੋਂ ਪਾਰਟੀ ਦੇ ਵੱਡੇ ਆਗੂ ਸ਼੍ਰੀ ਕੈਲਾਸ਼ ਵਿਜੇਵਰਗੀਆ ਜੀ ਮਿਲਣ ਦੇ ਲਈ ਪਹੁੰਚੇ। ਦੱਸਿਆ ਜਾ ਰਿਹਾ ਹੈ ਉਹ ਪਟਿਆਲਾ ਜਾ ਰਹੇ ਸਨ, ਜਦੋਂ ਉਹ ਰਸਤੇ ਦੇ ਵਿੱਚ ਰੁਕੇ ਅਤੇ ਵਰਕਰਾਂ ਨੂੰ ਮਿਲੇ ਨੇ। ਇਸ ਮੌਕੇ ਤੇ ਗੱਲਬਾਤ ਕਰਦਿਆਂ ਉਹਨਾਂ ਕੀ ਕੁਝ ਕਿਹਾ, ਸੋ ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਕੈਲਾਸ਼ ਜੀ ਦਾ ਰਾਜਪੁਰੇ ਦੇ ਵਿੱਚ ਆ ਕੇ ਸਾਨੂੰ ਆਸ਼ੀਰਵਾਦ ਦੇਣਾ, ਇਹ ਸਾਡੇ ਵਾਸਤੇ ਇੱਕ ਬਹੁਤ ਵੱਡਾ ਐਨਰਜੀ ਦਾ ਸੋਤਰ ਹੈ। ਸਾਡਾ ਹੋਰ ਉਤਸ਼ਾਹ ਵਧਿਆ ਹੈ ਵੀ ਇੰਨੇ ਸੀਨੀਅਰ ਲੀਡਰ ਜਦੋਂ ਸਾਨੂੰ ਆ ਕੇ ਸਾਡੀ ਪਿੱਠ ਤੇ ਹੱਥ ਰੱਖਦੇ ਨੇ, ਸਾਡਾ ਹੋਰ ਮਾਣ ਵੱਧਦਾ ਹੈ। ਤੇ ਮੈਂ ਇੱਕ ਹੋਰ ਵੀ ਕਹਾਂਗਾ, वो हिंदू किस काम का जो नहीं राम का।
ਠੀਕ ਹੈ।
ਬਸ ਪ੍ਰਾਰਥਨਾ ਹੈ ਵੀ ਵੋਟ ਜਿਹੜੀ ਹੈ ਬੀਜੇਪੀ ਨੂੰ ਪਾਓ।
ਅੱਜ ਭਾਰਤੀ ਜਨਤਾ ਪਾਰਟੀ ਦੇ ਸਾਡੇ ਬਹੁਤ ਵਰਿਸ਼ਠ ਨੇਤਾ, ਜੋ ਬੀਜੇਪੀ ਦੇ ਰਾਸ਼ਟਰੀ ਮਹਾਸਚਿਵ ਵੀ ਰਹੇ ਨੇ ਤੇ ਹੁਣ ਮੱਧ ਪ੍ਰਦੇਸ਼ ਸਰਕਾਰ ਦੇ ਵਿੱਚੋਂ ਕੈਬਨਿਟ ਮਿਨਿਸਟਰ ਵੀ ਨੇ, ਸ਼੍ਰੀ ਕੈਲਾਸ਼ ਵਿਜੇਵਰਗੀਆ ਜੀ, ਜਿਨ੍ਹਾਂ ਦਾ ਆਸ਼ੀਰਵਾਦ ਹਮੇਸ਼ਾ ਹੀ ਸਾਨੂੰ ਸਾਰੇ ਕਾਰਜਕਰਤਾਵਾਂ ਨੂੰ ਮਿਲਦਾ ਰਹਿੰਦਾ ਹੈ। ਜਸਟ ਹੁਣੇ ਅੱਧੇ ਘੰਟੇ ਪਹਿਲਾਂ ਉਹਨਾਂ ਦੇ ਜਿਹੜੇ ਸਾਥੀ ਨੇ, ਸਹਿਯੋਗੀਆਂ ਵੱਲੋਂ ਮੈਨੂੰ ਜਾਣਕਾਰੀ ਮਿਲੀ ਸੀ ਕਿ ਕੈਲਾਸ਼ ਜੀ ਪਟਿਆਲੇ ਜਾ ਰਹੇ ਨੇ ਤੇ ਰਾਜਪੁਰੇ ਹੋ ਕੇ ਜਾਣਗੇ, ਤੇ ਉਹਨਾਂ ਨੂੰ ਬੇਨਤੀ ਕੀਤੀ ਕਿ ਬਾਊ ਜੀ ਰੁਕ ਕੇ ਜਾਈਓ, 2 ਮਿੰਟ ਮਿਲ ਕੇ ਜਾਈਓ, ਤਾਂ ਉਹ ਮਿਲੇ ਸੀਗੇ ਸਾਰੇ ਸਾਡੇ ਤਲਵਾਰ ਸਾਹਿਬ ਰਾਜਪੁਰਾ ਤੋਂ ਪੂਰਵ ਮੇਅਰ ਮਿੱਤਲ ਜੀ, ਜੋ ਸਾਡੇ ਪ੍ਰਦੇਸ਼ ਕਾਰਜਕਾਰਨੀ ਸਦੱਸਿਆ ਨੇ, ਅਮਿਤ ਅਰੋੜਾ ਜੀ ਮੇਰੇ ਵੱਡੇ ਭਰਾ, ਗੌਰਵ ਜੀ ਯੁਵਾ ਮੋਰਚਾ ਦੇ, ਮਨਿੰਦਰ ਜੀ, ਸਾਰੇ ਗੋਲਡੀ ਜੀ, ਮੰਡਲ ਪ੍ਰਧਾਨ ਹਰਜਿੰਦਰ ਜੀ, ਹਰਦੀਪ ਜੀ, ਸਾਰੇ ਸਾਥੀ ਅਸੀਂ ਬੜੇ ਸ਼ਾਰਟ ਨੋਟਿਸ ਤੇ ਸਾਨੂੰ ਸੂਚਨਾ ਮਿਲੀ ਸੀ ਤੇ ਸਾਰਿਆਂ ਨੇ ਇਕੱਠੇ ਹੋ ਕੇ ਕੈਲਾਸ਼ ਜੀ ਦਾ ਸਵਾਗਤ ਕੀਤਾ।
ਠੀਕ ਹੈ ਜੀ, ਸਨਮਾਨਿਤ ਵੀ ਕੀਤਾ ਗਿਆ ਤੁਹਾਨੂੰ?
ਜੀ, ਬਿਲਕੁਲ ਜੀ।
ਕੀ ਚੀਜ਼ ਦਿੱਤੀ ਗਈ ਉਹਨਾਂ ਨੂੰ?
ਉਹਨਾਂ ਨੂੰ ਅਮਿਤ ਜੀ ਨੇ ਪ੍ਰਭੂ ਸ਼੍ਰੀ ਰਾਮ ਜੀ ਦਾ ਜੋ ਭਵਯ ਮੰਦਿਰ ਹੈ, ਉਹਦਾ ਇੱਕ ਸਵਰੂਪ ਤੇ ਇੱਕ ਦੁਸ਼ਾਲਾ ਭੇਟ ਕਰਕੇ ਅਸੀਂ ਉਹਨਾਂ ਨੂੰ ਸਨਮਾਨਿਤ ਕੀਤਾ।
ਸਰ, ਲੋਕ ਸਭਾ ਇਲੈਕਸ਼ਨ ਚੱਲ ਰਿਹਾ, ਉਹਦੇ ਬਾਰੇ ਕਿਆ ਤੁਹਾਨੂੰ ਰਿਸਪੌਂਸ ਮਿਲ ਰਿਹਾ ਹੈ?
ਦੇਖੋ, ਭਾਰਤੀ ਜਨਤਾ ਪਾਰਟੀ ਦਾ ਬਹੁਤ ਅੱਛਾ। ਹਰ ਇੱਕ ਆਪਾਂ ਕਹਿੰਦੇ ਆ ਨਾ ਪਿੰਡਾਂ 'ਚ, ਜਿਵੇਂ ਸੋਸ਼ਲ ਮੀਡੀਆ ਤੇ ਜਾਂ ਓਪੋਜੀਸ਼ਨ ਵਾਲੇ ਕਹਿੰਦੇ ਨੇ ਕਿ ਪਿੰਡਾਂ 'ਚ ਬੀਜੇਪੀ ਦਾ ਇਹ ਹੈ, ਉਹ ਹੈ। ਕੱਲ ਅਸੀਂ ਮਹਾਰਾਣੀ ਪ੍ਰਨੀਤ ਕੌਰ ਜੀ ਦਾ ਘਨੌਰ 'ਚ ਰੋਡ ਸ਼ੋਅ ਕਰਾਇਆ ਸੀ ਤੇ ਸਾਡੇ ਦਫ਼ਤਰ ਦਾ ਉਦਘਾਟਨ ਵੀ ਹੋਇਆ। ਇੰਨਾ ਵਧੀਆ ਮਾਹੌਲ ਸੀ ਤੇ ਪਿੰਡਾਂ 'ਚੋਂ ਹੀ ਸਾਡੇ ਕਾਰਜਕਰਤਾ ਆ, ਜਿਹੜੇ ਲੋਕ ਨੇ ਜੋ ਬੀਜੇਪੀ ਨੂੰ, ਨਰਿੰਦਰ ਮੋਦੀ ਜੀ ਨੂੰ ਪਸੰਦ ਕਰਦੇ ਨੇ, ਉਹ ਆਏ ਹੋਏ ਸੀ ਤੇ ਬੜਾ ਅੱਛਾ ਹੁੰਗਾਰਾ ਹੈ।
ਪਿਛਲੇ ਦਿਨੋਂ ਤੁਹਾਡਾ ਵੀ ਕਿਸਾਨਾਂ ਵੱਲੋਂ ਵਿਰੋਧ ਕੀਤਾ ਗਿਆ ਸੀ, ਪਰ ਤੁਹਾਡੇ ਵੱਲੋਂ ਬਹੁਤ ਵਧੀਆ ਤਰੀਕੇ ਦੇ ਨਾਲ ਉਹਨਾਂ ਨੂੰ ਸਮਝਾਇਆ ਗਿਆ ਤੇ ਉਹ ਸਹਿਮਤ ਵੀ ਹੋ ਕੇ ਗਏ ਹੈ।
ਪ੍ਰਦੀਪ ਜੀ, ਉਹ ਸਾਰੇ ਸਾਡੇ ਇਲਾਕੇ ਦੇ ਸੀ, ਹਲਕਾ ਘਨੌਰ ਦੇ ਸੀ। ਉਹ ਮੇਰੇ ਆਪਣੇ ਪਰਿਵਾਰਕ ਮੈਂਬਰ ਸੀਗੇ। ਉਹਨਾਂ ਦੇ ਮਨ 'ਚ ਰੋਸ ਸੀਗਾ। ਉਹ ਇਹ ਕਹਿੰਦੇ ਸੀ ਵੀ ਸਾਡੀ ਕੋਈ ਗੱਲ ਨਹੀਂ ਸੁਣਦਾ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਦੱਸੋ, ਜੋ ਜੋ ਉਹਨਾਂ ਨੇ ਪੁੱਛਿਆ ਆਪਾਂ ਉਹਨਾਂ ਦਾ ਜਵਾਬ ਦਿੱਤਾ। ਉਹ ਵੀ ਸਾਡੇ ਪਰਿਵਾਰਕ ਮੈਂਬਰ ਨੇ, ਕੋਈ ਬੇਗਾਨੇ ਨਹੀਂ ਹੈਗੇ, ਉਹ ਸਾਡੇ ਆਪਣੇ ਨੇ।
ਅੱਜ ਥੋੜ੍ਹੇ ਜਿਹੇ ਟਾਈਮ ਤੇ ਨਿਮੰਤਰਣ ਆਉਣ ਤੇ ਕਿ ਕੈਲਾਸ਼ ਵਰਗੀਆ ਜੀ ਰਾਜਪੁਰਾ ਪਹੁੰਚ ਰਹੇ ਨੇ, ਜੋ ਮੱਧ ਪ੍ਰਦੇਸ਼ 'ਚ ਕੈਬਨਿਟ ਮਿਨਿਸਟਰ ਨੇ, ਤੇ ਇਹਨਾਂ ਦਾ ਆਪਣੇ ਹਰ ਕਾਰਿਆਕਰਤਾ ਤੇ ਆਸ਼ੀਰਵਾਦ ਰਹਿੰਦਾ ਹੈ। ਤੇ ਸਪੈਸ਼ਲ ਤੌਰ ਤੇ ਇਹਨਾਂ ਦਾ ਰਾਜਪੁਰੇ ਪਹੁੰਚਣ ਤੇ ਤੇ ਰਾਜਪੁਰਾ ਕ੍ਰਾਸ ਕਰਕੇ ਜਾਣ ਤੇ, ਇਹਨਾਂ ਦਾ ਪਤਾ ਲੱਗਣ ਤੇ ਸਾਰੇ ਕਾਰਿਆਕਰਤਾ ਇੱਥੇ ਇਕੱਠੇ ਹੋਏ ਤੇ ਜਿਨ੍ਹਾਂ ਨੂੰ ਸਾਰੀ ਖੁਸ਼ੀ ਹੋਈ ਤੇ ਉਹਨਾਂ ਦਾ ਆਸ਼ੀਰਵਾਦ ਸਭ ਤੇ ਬਣਿਆ ਹੋਇਆ ਤੇ ਬਣਿਆ ਰਹੂਗਾ। ਤੇ ਇਸ ਕਰਕੇ ਸਾਡਾ ਤਾਂ ਉਤਸ਼ਾਹ ਜ਼ਿਆਦਾ ਬਣਿਆ ਹੋਇਆ ਤੇ ਅੱਗੇ ਨੂੰ ਅਸੀਂ ਹੁਣ ਲੋਕ ਸਭਾ ਦੇ ਇਲੈਕਸ਼ਨ ਹੈਗੇ ਨੇ ਤੇ ਉਹ ਆ ਕੇ ਕੰਮ ਕਰ ਰਹੇ ਹਾਂ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।